ਸਤਿ ਸ੍ਰੀ ਅਕਾਲ ਜੀ ਸਾਰੇ ਸਾਡੀ ਵੀਡੀਓ ਨੂੰ ਪਿਆਰ ਦੇਣ ਵਾਲਿਆਂ ਨੂੰ। ਸੋ ਅੱਜ ਤੁਹਾਡੇ ਲਈ, ਅੱਜ ਤੁਹਾਨੂੰ ਦਿਖਾਵਾਂਗੇ ਕਿ 150 ਟਰਾਲੀ ਦੀ ਧੜ ਅਸੀਂ ਲਾਈ ਹੈ ਇੱਥੇ ਤੂੜੀ ਬਣਾ ਕੇ। ਦੇਖੋ, ਪੂਰੀ 150 ਟਰਾਲੀ ਇਹਦੇ ਵਿੱਚ ਸਾਂਭੀ ਹੋਈ ਆ। ਧੜ ਵੀ ਚੈੱਕ ਕਰੋ ਵੀ ਕਿਵੇਂ ਵਧੀਆ ਲੱਗੀ ਆ। ਇਹ 6 ਦਿਨ ਚ ਬਣੀ ਆ 150 ਟਰਾਲੀ। ਅੱਜ ਛੇਵਾਂ ਦਿਨ ਆ ਸਾਨੂੰ ਤੇ ਅੱਜ ਅਸੀਂ ਤਕਰੀਬਨ 6-7 ਵਜੇ ਤਕਰੀਬਨ ਵਿਹਲੇ, 7:30 ਵਜੇ ਹੋ ਜਾਵਾਂਗੇ। ਤੇ ਇੱਥੇ ਸੀਗੇ 70 ਕਿੱਲੇ, 70 ਕਿੱਲਿਆਂ ਚੋਂ ਬਣੀ ਆ 150 ਟਰਾਲੀ। ਧੜ ਚੈੱਕ ਕਰੋ ਕਿਵੇਂ ਆ, ਵਧੀਆ। ਇਹ ਸਾਡੇ ਬੰਦੇ ਆ ਜਿਹੜੇ ਧੜ ਬਣਾਉਂਦੇ ਆ, ਧੜ ਦੇ ਸਪੈਸ਼ਲ ਬੰਦੇ ਆ ਇਹ ਜਿਹੜੇ ਆਪਣੇ ਤੂੜੀ ਵਾਲੀ ਮਸ਼ੀਨ ਦੇ ਨਾਲ ਬੰਦੇ ਸੀ। ਇਹ ਉਹ ਆ ਬੰਦੇ, ਬਹੁਤ ਐਕਸਪੀਰੀਅੰਸ ਹੈ ਇਹਨਾਂ ਨੂੰ ਧੜ ਬਣਾਉਣ ਦਾ। ਹਾਂ ਵੀ ਲਾਲੂ, ਕਿਵੇਂ ਆ? ਕਿਵੇਂ ਧੜ ਸੈੱਟ ਆ? ਹੁਣ ਤਾਂ ਨਹੀਂ ਕੋਈ ਕਿਸੇ ਪਾਸੇ ਉੜਦੀ ਉੜਦੀ? ਉਹ ਪੰਪ ਭਰੀ ਆਉਂਦਾ ਪਾਣੀ ਦਾ, ਉਹ ਵੀ ਮਾਰ ਦਿਓ ਇੱਕ ਵਾਰੀ, ਸਾਰੇ ਪੰਪ ਘੁਮਾ ਦਿਓ, ਠੀਕ ਆ? ਠੀਕ।